ਹੈ ਤੇ ਮੈਨੂੰ ਪਤਾ ਹੈ ਤੇ ਭੇਦ ਦਿੰਦਾ।
ਹੈਂ? ਹਾਂ, ਉਹ ਭੇਦ ਜਿਹੜੇ ਨੇ ਫਕੀਰ ਲੋਕ ਨਾ ਆਪਣਾ ਭੇਦ ਜਲਦੀ ਨਹੀਂ ਦਿੰਦੇ ਹੁੰਦੇ।
ਮੈਂ ਬਾਬਾ ਜੀ ਦਾ ਘੋੜਾ ਘੋੜਾ ਹਾਂਜੀ, ਬਾਬਾ ਜੀ ਦੇ ਘੋੜਾ ਤੇ ਮਾਈ ਦਾ ਹਾਰ ਸ਼ਿੰਗਾਰ ਸੁੱਖਿਆ ਵੀ ਬੇਟੇ ਦੀ ਛਾਲ ਮਰਵਾ ਕੇ।
ਹਾਂ, ਉਹ ਵੱਜ ਜਾਣੀ ਆ।
ਅੱਜ
ਹਾਂ, ਅਗਲਾ ਸਾਲ ਜਿਹੜਾ ਆ ਰਿਹਾ ਨਾ, ਅੱਛਾ ਆ ਰਿਹਾ।
ਇਹ
ਹਾਂ,
ਇੰਟਰਵਿਊ ਅਗਲੇ ਸਾਲ 'ਚ ਹੀ ਆਏ।
ਇੰਟਰਵਿਊ ਨਹੀਂ, ਇੰਟਰਵਿਊ ਤਾਂ ਕੋਈ ਨਹੀਂ ਹੈ, ਇੰਟਰਵਿਊ ਦਾ ਵਿਘਨ ਜਿਹਾ ਮਾੜਾ ਜਿਹਾ ਲੱਗ ਰਿਹਾ।
ਠੀਕ ਠੀਕ।
ਅੱਗੋਂ ਭੇਦ ਦੇ ਦੇਣ ਤਾਂ ਉਹ ਤੁਹਾਡੀ ਮਨ ਦੇ ਮੁਕੱਦਰ ਨੇ।
ਹਾਂਜੀ। ਹਾਂਜੀ।
ਵੈਸੇ ਫਕੀਰ ਲੋਕ ਜਲਦੀ ਭੇਦ ਨਹੀਂ ਦਿੰਦੇ ਹੁੰਦੇ।
ਠੀਕ ਹੈ।
ਹੈਂ?
ਠੀਕ ਹੈ, ਚਲੋ ਤੁਸੀਂ ਦੁਆ ਦਿਓ ਹੁਣ ਆਪ ਨਾਲ ਹਾਂਜੀ, ਤੁਸੀਂ ਦੁਆ।
ਨਹੀਂ, ਉਹ ਅਸੀਂ ਕੋਸ਼ਿਸ਼ ਪੂਰੀ ਕਰਾਂਗੇ। ਦੇਖੋ, ਰੱਬ ਜਿਹੜਾ ਨਾ ਕਿਸੇ ਦੇ ਸਮਝ ਨਾ ਆਵੇ, ਉਹ ਰੱਬ ਹੁੰਦਾ।
ਹਾਂਜੀ।
ਹਰੇਕ ਦੇ ਹਾਰੀ ਸਾਰੀ ਸਮਝ ਨਹੀਂ ਆਉਂਦੀਆਂ ਚੀਜ਼ਾਂ।
ਠੀਕ।
ਹੈਂ, ਆਹ ਦੇਖਿਆ ਨਾ ਤੁਸੀਂ, ਆ ਕੀ ਅੱਜ ਉਹ ਹੈ ਨਾ, ਇਹ ਚੀਜ਼ਾਂ ਨਾ ਇਹ ਕਿਸੇ ਦੇ ਜ਼ਰੂਰੀ ਨਹੀਂ ਹਰ ਹਰ ਕਿਤਾਬ ਹਰ ਇੱਕ ਦੇ ਸਮਝ ਆ ਜਾਵੇ।
ਹਾਂਜੀ। ਠੀਕ ਹੈ।
ਠੀਕ ਹੈ ਨਾ?
ਹਾਂਜੀ।
ਕੋਈ ਕਿਸੇ ਨੂੰ ਗਲਤ ਕਹਿ ਸਕਦਾ, ਕੋਈ ਕਿਸੇ ਨੂੰ ਕਹਿ ਸਕਦਾ, ਉਹਦੀ ਮਰਜ਼ੀ, ਜੋ ਮਰਜ਼ੀ ਸੋਚ ਸਕਦਾ। ਪਰ ਜਿਹੜੀ ਅਸਲ ਚੀਜ਼ ਹੈ, ਅਸਲ ਤਾਂ ਹੈ ਹੀ ਅਸਲ ਹੈ ਨਾ। ਹੁਣ ਡਾਕਟਰ ਦੀ ਕਿਤਾਬ ਆ, ਹਰ ਕੋਈ ਪੜ੍ਹ ਲੇਗਾ?
ਠੀਕ ਹੈ। ਨਹੀਂ।
ਦਿਲ ਦਾ ਆਪਰੇਸ਼ਨ ਕਿੱਦਾਂ ਹੁੰਦਾ, ਹੱਡੀ ਦਾ ਆਪਰੇਸ਼ਨ ਕਿੱਦਾਂ ਹੁੰਦਾ, ਤੁਸੀਂ ਕਰ ਲਓਗੇ YouTube ਦੇਖ ਕੇ ਜਾਂ ਕਿੱਦਾਂ ਕਰਕੇ? ਉਹਨੂੰ ਕਿਤਾਬ ਪੜ੍ਹਨੀ ਪੈਣੀ, ਉਹਦੇ ਵਿੱਚ ਵੜਨਾ ਪੈਣਾ। ਫਿਰ ਕਿਤਾਬਾਂ ਕਈ ਲੋਕ ਪੜ੍ਹਦੇ ਆ, ਸਾਰੇ ਪਾਸ ਨਹੀਂ ਹੁੰਦੇ।
ਠੀਕ।
ਪਾਸ ਵੀ ਉਹੀ ਦਸ ਜਣੇ ਹੋਣੇ ਹੁੰਦੇ ਆ।
ਠੀਕ ਹੈ।
ਫਿਰ ਦਸ ਵਿੱਚੋਂ ਵੀ ਇੱਕ ਮੈਰਿਟ ਤੇ ਆਂਦਾ ਉੱਪਰੋਂ ਟੌਪ, ਜੇ ਤੇ ਨੱਬੇ ਪਚਾਨਵੇਂ ਪਰਸੈਂਟ ਨੰਬਰ ਲੈ ਗਿਆ, ਉਹਦਾ ਹੱਥ ਸਾਫ਼ ਹੋਊਗਾ।
ਠੀਕ।
ਕਈ ਧੱਕੇ ਨਾਲ ਡਾਕਟਰ ਬਣੇ ਹੁੰਦੇ ਨੇ, ਪੈਸੇ ਦੇ ਕੇ ਬਣੇ ਹੁੰਦੇ ਨੇ, ਉਹਨੇ ਫਿਰ ਆਪਰੇਸ਼ਨ ਪੁੱਠੇ ਸਿੱਧੇ ਕਰਨੇ ਨੇ।
ਹਾਂਜੀ।
ਸੇਮ ਚੀਜ਼ ਹੈ ਬੇਟਾ, ਹਰ ਚੀਜ਼ ਹਰ ਚੀਜ਼ ਦੇ ਸਮਝ ਨਹੀਂ, ਉਹ ਪਰਮਾਤਮਾ ਲਈ ਬਣੀ, ਪਰਮਾਤਮਾ ਨੇ ਬਣਾਈ ਹੁੰਦਾ।
ਠੀਕ। ਠੀਕ।
ਅਗਰ ਉਹ ਭੇਦ ਦੇ ਦੇਵੇ ਤੇ ਉਹ ਰੱਬ ਕਾਹਦਾ ਹੋਇਆ ਜਿਹੜਾ ਭੇਦ ਦੇ ਦੇਵੇ? ਰੱਬ ਨਹੀਂ ਭੇਦ ਦਿੰਦਾ, ਯਾਦ ਰੱਖਿਆ ਜੇ।
ਹਾਂਜੀ।
ਹਾਂ, ਹਾਥ ਆਓ ਤੋ ਬੁੱਤ, ਹਾਥ ਨਾ ਆਓ ਤੋ ਖੁਦਾ ਹੋ। ਉਹ ਨੁਸਰਤ ਫਤਿਹ ਅਲੀ ਸਾਹਿਬ ਸੁਣਾਉਂਦੇ ਨਾ, ਤੁਮ ਇੱਕ ਗੋਰਖ ਧੰਦਾ ਹੋ। ਮਾਲਕ ਨੂੰ ਕਹਿੰਦਾ ਵੀ ਤੂੰ ਗੋਰਖ ਧੰਦਾ ਆ, ਰੱਬ ਨੂੰ ਕਹਿੰਦਾ ਵੀ ਤੂੰ ਨਾ ਇੱਕ ਧੰਦਾ ਆ, ਵੀ ਤੂੰ ਟਿਕਾਣਾ ਦੱਸਦਾ।
ਹਾਂਜੀ।
ਤੁਸੀਂ ਧਿਆਨ ਨਾਲ ਸੁਣ ਕੇ ਦੇਖਿਓ, ਕੁਆਲੀ ਦੇ ਵਿੱਚ ਬਹੁਤ ਨਾਯਾਬ ਕੁਆਲੀ ਆ। ਕਹਿੰਦਾ ਸੱਦਦਾ ਤੂੰ ਮੈਨੂੰ ਮੰਦਰ ਗੁਰਦੁਆਰੇ 'ਚ, ਪਤਾ ਮੈਨੂੰ ਤੂੰ ਦਿੰਦਾ ਵੀ ਤੂੰ ਮੰਦਰ 'ਚ ਮੈਂ ਰਹਿਣਾ, ਮੈਂ ਗੁਰਦੁਆਰੇ 'ਚ ਰਹਿਣਾ, ਪਰ ਤੂੰ ਉੱਥੇ ਨਹੀਂ ਰਹਿੰਦਾ, ਤੂੰ ਦਿਲਾਂ 'ਚ ਵਸਦਾ, ਟੁੱਟੇ ਹੋਏ ਦਿਲਾਂ 'ਚ ਜ਼ਿਆਦਾ ਵਸਦਾ।
ਠੀਕ।
ਫਿਰ ਕਹਿੰਦਾ ਤੂੰ ਦੱਸਦਾ, ਉਹ ਮਤਲਬ ਲੜਦਾ ਫਕੀਰ ਜਿਹਨੇ ਉਹ ਲਿਖੀ ਹੈ ਨਾ, ਉਹ ਫਕੀਰ ਰੱਬ ਨਾਲ ਲੜਦਾ ਹੈ।
ਹਾਂਜੀ।
ਉਹਨੂੰ ਕਹਿੰਦਾ ਤੂੰ ਜੋ ਦੱਸਦਾ ਹੈ ਨਾ, ਤੂੰ ਉਹ ਹੈ ਨਹੀਂ। ਟਿਕਾਣਾ ਦੱਸਦਾ ਵੀ ਮੰਦਰ 'ਚ ਬੈਠਾ, ਤੂੰ ਮੰਦਰ 'ਚ ਹੈ ਹੀ ਨਹੀਂ। ਮੇਰੇ ਨਾਲ ਗੱਲ ਕਰ, ਕਹਿੰਦਾ ਤੂੰ ਉੱਥੇ ਨਹੀਂ ਹੈਗਾ, ਤੂੰ ਤਾਂ ਦਿਲਾਂ 'ਚ ਬੈਠਾ। ਉੱਥੇ ਜਾਣੇ ਇੱਟਾਂ ਪੱਥਰ ਸੋਹਣੇ ਸੋਹਣੇ ਲੱਗੇ ਆ, ਉੱਥੇ ਨਹੀਂ ਤੂੰ ਹੈਗਾ, ਹੈਗਾ ਤੂੰ ਕਿਤੇ ਹੋਰ ਹੈ। ਉਹ ਕਿਸੇ ਕਿਸੇ ਨੂੰ ਸਮਝ ਆਉਂਦਾ, ਅੱਖ ਵੀ ਜਿਹਨੂੰ ਤੂੰ ਚਾਹਵੇਂ ਉਹਨੂੰ ਸਮਝ ਆਉਂਦੀ ਆ, ਜਿਹਨੂੰ ਤੂੰ ਚਾਹਵੇਂ ਉਹਨੂੰ ਤੂੰ ਦੇਖਦਾ ਆ, ਜਿਹਨੂੰ ਤੂੰ ਚਾਹੇ ਉਹਦੇ ਉਹ ਸਮਝ ਆਉਂਦਾ।
ਦੇਖੋ।
ਤੇ ਫਿਰ ਤੂੰ ਹੋਇਆ ਨਾ ਦੋ ਨੰਬਰੀ।
ਹਾਂਜੀ।
ਰੱਬ ਨੂੰ ਕਹਿੰਦਾ ਵੀ ਸਾਰੇ ਜਿਹੜੇ ਮਿਹਨਤ ਕਰ ਰਹੇ ਨੇ, ਸਾਰੇ ਮਿਹਨਤ ਕਰ ਰਹੇ, ਸਾਰਿਆਂ ਨੂੰ ਤੂੰ ਸਮਝ ਆਉਣਾ ਚਾਹੀਦਾ, ਤੂੰ ਨਹੀਂ ਆਉਂਦਾ ਪਿਆ, ਤੂੰ ਉਹਨੂੰ ਸਮਝ ਆਉਂਦਾ ਪਿਆ ਜਿਹਨੂੰ ਤੂੰ ਚਾਹਵੇਂ, ਤੂੰ ਹੋਇਆ ਨਾ ਤੂੰ ਦੋ ਨੰਬਰੀ।
ਠੀਕ ਹੈ। ਹਾਂਜੀ। ਹਾਂਜੀ ਹਾਂਜੀ, ਚਲੋ ਘਰੋਂ ਚੱਲੇ ਜੀ।
ਫਿਰ ਕਹਿੰਦਾ ਜੇ ਤੇ ਹੱਥ ਆ ਗਿਆ ਤੂੰ,
ਹਾਂਜੀ।
ਐਦਾਂ ਫੜ ਲਿਆ।
ਹਾਂਜੀ।
ਹਾਥ ਹਾਥ ਆਓ ਤੋ ਬੁੱਤ, ਬੁੱਤ ਮਤਲਬ ਬੁੱਤ ਮਤਲਬ ਸਰੀਰ ਹੈਗਾ। ਹਾਥ ਆਓ ਤੋ ਬੁੱਤ, ਹਾਥ ਨਾ ਆਓ ਤੋ ਤੁਮ ਖੁਦਾ ਹੋ। ਐਸੀ ਚੀਜ਼ ਹੈ। ਇਸ ਕਰਕੇ ਉਹਨੂੰ ਨਾ ਲਾਜੋ। ਉਹ ਜਦੋਂ ਸਮਾਂ ਆ ਜਾਣਾ, ਜਦੋਂ ਉਹਦੀ ਨਜ਼ਰ, ਉਹਨੇ ਖੁਦ ਤੁਹਾਨੂੰ ਐਸੀ ਨਜ਼ਰ ਦੇਣੀ ਜਦੋਂ ਤੁਹਾਨੂੰ ਤੁਹਾਨੂੰ ਸੁੱਝਣ ਲੱਗ ਪੈਣਾ, ਉਹ ਦਿਖਣ ਲੱਗ ਪੈਣਾ। ਤੁਸੀਂ ਜਿੰਨੀ ਮਰਜ਼ੀ ਵਾਹ ਲਾ ਲਓ, ਜਦੋਂ ਉਹਨੇ ਨਹੀਂ ਨਾ ਉਧਰ ਟੂਟੀ ਔਨ ਕਰਨੀ ਤੇ ਪਾਣੀ ਇੱਧਰ ਆਣਾ ਹੀ ਨਹੀਂ ਆ। ਜਿੰਨੀ ਮਰਜ਼ੀ ਟੂਟੀ ਸੁੱਚ ਔਨ ਕਰੀ ਜੇ ਲਾਈਟ ਪਿੱਛੋਂ ਨਹੀਂ ਆਈ।
ਠੀਕ ਹੈ, ਠੀਕ ਹੈ ਸਾਈਂ।
ਗੱਲ ਸਮਝ ਲੱਗੀ ਨਾ? ਇਹ ਚੀਜ਼ ਹੈ।
ਹਾਂਜੀ, ਸਮਝ ਲੱਗ ਗਈ ਸਰ।
ਔਰ ਹਰ ਚੀਜ਼ ਹਰ ਬੰਦੇ ਦੇ ਸਮਝ ਆ ਜਾਏ ਜ਼ਰੂਰੀ ਨਹੀਂ ਹੈ। ਚੰਦ ਇੱਕ ਹੁੰਦੇ ਨੇ ਜਿਸ ਨੂੰ ਚੀਜ਼ ਪਤਾ ਲੱਗਦਾ ਹੈ।
ਸਾਈਂ, ਜਗ੍ਹਾ ਵੇਚਣੀ ਵੀ
ਹਾਂ, ਹੋ ਜਾਣਾ।
ਬੇਟੇ ਨੂੰ ਭੇਜਣਾ ਬਾਹਰ, ਪੈਸਾ ਫਿਰ ਲਾਊਗਾ।
ਅੱਛਾ, ਚਲੋ ਦੁਆ ਕਰਦੇ ਹਾਂ, ਮਾਲਕ ਵਧੀਆ ਕਰ ਦੇਵੇ। ਚਲਿਏ, ਠੀਕ ਹੈ, ਖੁਦਾ ਹਾਫਿਜ਼।